ਅੱਜ ਮੈਨੂੰ ਬੰਗੇ ਆ ਕੇ ਬਹੁਤ ਖੁਸ਼ੀ ਹੋਈ। ਸਾਡੀ ਸਭ ਤੋਂ ਪੁਰਾਣੀ ਤੇ ਅੱਛੀ ਕਲੱਬ ਬੰਗਾ ਨਿਸ਼ਚੇ, ਪ੍ਰੈਜ਼ੀਡੈਂਟ ਸਾਹਿਬ, ਸੈਕਟਰੀ ਸਾਹਿਬ, ਸਾਰੇ ਮੈਂਬਰ, ਇਹ ਸਾਡੀ ਉਹ ਕਲੱਬ ਹੈ ਜਿਹੜੀ ਹਰ ਵਾਰੀ ਸੇਵਾ ਲਈ ਤਤਪਰ ਰਹਿੰਦੀ ਹੈ। ਪਰਮਾਤਮਾ ਕਰੇ ਇਹਨੂੰ ਇੰਨੀ ਸ਼ਕਤੀ ਦੇਵੇ ਕਿ ਹਰ ਵੇਲੇ ਸੇਵਾ ਦੇ ਪ੍ਰੋਜੈਕਟਾਂ 'ਚ ਜੁੜੀ ਰਹੇ। ਅੱਜ ਇਹਨਾਂ ਸ਼ੂਗਰ ਚੈੱਕ ਦਾ ਕੈਂਪ ਲਾਇਆ, ਜਿਹਦੇ 'ਚ ਇਹਨਾਂ ਤਕਰੀਬਨ 100 ਮਰੀਜ਼ਾਂ ਦਾ ਸ਼ੂਗਰ ਦੀ ਚੈੱਕਅਪ ਕੀਤੀ ਹੈ। ਮੈਂ ਇਹਨਾਂ ਨੂੰ ਵਧਾਈ ਦੇਣਾ। ਮੇਰੇ ਨਾਲ ਆਏ ਸਾਡੇ ਡਿਪਟੀ ਗਵਰਨਰ ਰੋਚਨ ਸਿੰਘ ਜੀ, ਚਰਨਜੀਤ ਸਿੰਘ ਜੀ, ਆਪਣੇ ਪ੍ਰੈਜ਼ੀਡੈਂਟ, ਸਾਡੇ ਰੀਜਨ ਚੇਅਰਮੈਨ, ਜ਼ੋਨ ਚੇਅਰਮੈਨ, ਮੈਂ ਸਾਰਿਆਂ ਦੇ ਇਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਅੱਜ ਮਲਟੀਪਲ ਵਾਈਸ ਚੇਅਰਮੈਨ ਨੂੰ ਇਹਨਾਂ ਨੂੰ ਅਪੀਲ ਕਰਦਾ, ਜਿਹੜਾ ਮਹੀਨਾ ਜਾ ਰਿਹਾ, ਆਪਾਂ ਵੱਧ ਤੋਂ ਵੱਧ ਪੌਦੇ ਲਾਈਏ, ਕਿਉਂਕਿ ਅੱਜ ਜਿਹੜਾ ਸਮਾਂ ਹੈ, ਪੌਦਿਆਂ ਦੀ ਬਹੁਤ ਵੱਡੇ ਲੈਵਲ ਦੀ ਜ਼ਰੂਰਤ ਹੈ। ਪੰਜਾਬ, ਇੰਡੀਆ ਖੁਸ਼ਹਾਲ ਤਾਂ ਹੋ ਸਕਦਾ ਜੇ ਹਰਿਆਲੀ ਹੋਵੇ, ਕਿਉਂਕਿ ਸਾਡਾ ਜਿਹੜਾ ਪਾਣੀ ਦਾ ਪੱਧਰ ਹੈ, ਬਹੁਤ ਥੱਲੇ ਜਾ ਚੁੱਕਾ ਹੈ। ਜੇ ਇਸ ਚੀਜ਼ ਨੂੰ ਅੱਜ ਅਸੀਂ ਨਾ ਸਾਂਭਿਆ, ਆਉਣ ਵਾਲੇ ਸਮੇਂ 'ਚ ਸਾਡੇ ਜਿਹੜੀ ਅਗਲੀ ਪੀੜ੍ਹੀ ਹੈ, ਉਹ ਬਹੁਤ ਤਕਲੀਫ 'ਚ ਰਹੇਗੀ। ਪਾਣੀ ਵੀ ਬਹੁਤ ਮਹਿੰਗਾ, ਪੀਣ ਨੂੰ ਤੁਹਾਨੂੰ ਬਹੁਤ ਮਹਿੰਗਾ ਮਿਲੇਗਾ। ਇਸ ਕਰਕੇ ਮੈਂ 321 ਡੀ ਦੇ ਕੱਲੇ ਕੱਲੇ ਲਾਇਨ ਮੈਂਬਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਵੱਧ ਤੋਂ ਵੱਧ ਪੌਦਿਆਂ ਦੇ ਪ੍ਰੋਜੈਕਟ ਲਾਓ। ਮੈਂ 4200 ਮੈਂਬਰ ਨੇ 321 ਡੀ ਦੇ, ਜੇ ਆਪਾਂ ਇੱਕ ਇੱਕ ਬੂਟਾ ਲਾਈਏ ਤੇ 4200 ਪੌਦਾ ਲੱਗਦਾ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇੱਕ ਇੱਕ ਬੂਟਾ ਜ਼ਰੂਰ ਲਾਓ। ਬਾਕੀ ਜਿਵੇਂ ਤੁਹਾਡੀ ਫੈਮਿਲੀ ਹੈ, ਤੁਹਾਡਾ ਪਰਿਵਾਰ ਹੈ, ਆਪਣੇ ਪਿਤਾ ਜੀ ਦੇ ਨਾਂ ਦੇ ਘਰ ਤੁਸੀਂ ਪੌਦਾ ਲਾ ਸਕਦੇ ਹੋ, ਆਪਣੀ ਮਾਤਾ ਜੀ ਦੇ ਨਾਂ ਦੇ ਪੌਦਾ ਲਾ ਸਕਦੇ ਹੋ। ਆਪਾਂ ਇਹ ਕੰਮ ਬਹੁਤ ਜ਼ਰੂਰੀ ਹੈ, ਇਦਾਂ ਦੇ ਪ੍ਰੋਜੈਕਟ ਵੱਧ ਤੋਂ ਵੱਧ ਲਾਓ। ਇਸ ਤਰ੍ਹਾਂ ਹੀ ਮੈਂ ਅਪੀਲ ਕਰਦਾ ਵੀ ਆਉਣ ਵਾਲੇ ਸਮੇਂ 'ਚ ਫੂਡ ਫਾਰ ਹੰਗਰ, ਰਾਸ਼ਨ ਦੇ ਪ੍ਰੋਜੈਕਟ, ਜਿਹੜੇ ਲੋੜਵੰਦ ਪਰਿਵਾਰ ਨੇ, ਜਿਸ ਕਸਬੇ 'ਚ ਤੁਸੀਂ ਰਹਿੰਦੇ ਹੋ, ਜਿਸ ਪਿੰਡ 'ਚ ਰਹਿੰਦੇ ਹੋ, ਜੇ ਜਿੰਨੀ ਕੁ ਤੁਸੀਂ ਆਪਣੀ ਤੁਹਾਡੀ ਸੇਵਾ ਕਰਨੀ, ਜੇ ਮੰਨ ਲਓ 20 ਪਰਿਵਾਰ ਚੁਣ ਲਓ, ਜਿਹੜੇ ਵਾਕਿਆ ਹੀ ਜਿਹੜਾ ਉਹਨਾਂ ਨੂੰ ਬਹੁਤ ਜ਼ਰੂਰਤ ਹੈ, ਮਹੀਨੇ ਬਾਅਦ ਉਹਨਾਂ ਨੂੰ ਰਾਸ਼ਨ ਲਿਆ ਦੇ, ਇਸ ਤੋਂ ਵੱਡਾ ਪੁੰਨ ਕੋਈ ਨਹੀਂ। ਤੁਹਾਡਾ ਰਾਸ਼ਨ ਗਿਆ 1000 ਦਾ, ਤੁਸੀਂ ਇੱਕ ਪਰਿਵਾਰ ਨੂੰ ਦਿੱਤਾ 1000 ਦਾ ਰਾਸ਼ਨ, ਪਰ ਉਸ ਪਰਿਵਾਰ ਵਾਸਤੇ ਉਹਦਾ ਮੁੱਲ ਹੀ ਕੋਈ ਨਹੀਂ। ਜਿਹਨੂੰ ਇੱਕ ਮਹੀਨੇ ਦੀ ਰੋਟੀ ਖਾਣ ਨੂੰ ਮਿਲ ਜਾਣੇ, ਉਹਦੇ ਵਾਸਤੇ ਕੋਈ ਮੁੱਲ ਨਹੀਂ। ਮੈਂ ਆਪਣੇ ਸਾਰੇ ਡਿਸਟ੍ਰਿਕਟ ਨੂੰ, ਮੈਨੂੰ ਬੰਗਾ ਨਿਸ਼ਚੇ ਦੇ ਬਹੁਤ ਜ਼ਿਆਦੀਆਂ ਆਸਾਂ ਨੇ।
ਇਹ ਅੱਗੇ ਵੀ ਤਕਰੀਬਨ ਬਹੁਤ ਜ਼ਿਆਦਾ ਕੈਂਪ ਲਾਉਂਦੇ ਨੇ, ਬਲੱਡ ਦੇ ਕੈਂਪ ਲਾਉਂਦੇ ਨੇ। ਮੈਂ ਇਹ ਬਲੱਡ ਦਾ ਚੈਂਪੀਅਨ ਸਾਡਾ ਰਿਹਾ ਇਹ ਕਲੱਬ। ਮੈਂ ਇਹਨਾਂ ਨੂੰ ਅਪੀਲ ਕਰਦਾ, ਇਦਾਂ ਵੱਧ ਤੋਂ ਵੱਧ ਪ੍ਰੋਜੈਕਟ ਲਾਓ ਤੇ ਆਪਣਾ ਡਿਸਟ੍ਰਿਕਟ ਦਾ ਨਾਂ ਉੱਚਾ ਕਰੋ। ਇੱਥੇ ਮੈਨੂੰ ਬੁਲਾਉਣ ਤੇ ਮੈਂ ਨਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਪਰਮਾਤਮਾ ਕਰੇ ਇਹ ਮੇਰੇ ਕਲੱਬ, ਇਹ ਮੇਰੇ ਲਾਇਨ ਮੈਂਬਰ ਹਮੇਸ਼ਾ ਹੀ ਚੜ੍ਹਦੀ ਕਲਾ ਚ ਰਹਿਣ। ਜੈ ਹਿੰਦ, ਜੈ ਲਾਇਨ। ਹਾਂ, ਇੱਥੇ ਆਪਣੇ ਪ੍ਰੈਜ਼ੀਡੈਂਟ ਨਵਾਂ ਸ਼ਹਿਰ ਐਕਟਿਵ ਕਲੱਬ ਦੇ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ, ਮੈਡਮ ਦਾ। ਇੱਕ ਮੈਂ ਸਾਰੀਆਂ ਕਲੱਬਾਂ ਨੂੰ ਅਪੀਲ ਕਰਦਾ, 19 ਤਰੀਕ ਨੂੰ ਰੀਜਨ ਦੀ ਮੀਟਿੰਗ ਹੁਣ ਸਾਡੇ ਰੀਜਨ ਚੇਅਰਮੈਨ ਦੇ ਅੰਡਰ ਹੋਣ ਜਾ ਰਹੀ ਹੈ। ਸਾਰੀਆਂ ਕਲੱਬਾਂ ਆਪਾਂ ਵੱਧ ਤੋਂ ਵੱਧ ਹਿੱਸਾ ਲਈਏ ਕਿ ਜਿਹੜਾ ਆਪਾਂ ਆਉਣ ਵਾਲੇ ਸਾਡੇ ਡਿਸਟ੍ਰਿਕਟ ਜੋ ਪ੍ਰੋਗਰਾਮ ਨੇ, ਉਹਨਾਂ ਉੱਤੇ ਵਿਚਾਰ ਕਰੀਏ ਤੇ ਸੇਵਾ ਦੇ ਵੱਧ ਤੋਂ ਵੱਧ ਪ੍ਰੋਜੈਕਟ ਲਾਈਏ। ਹਰ ਚੀਜ਼ ਤੋਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਰੀਜਨ ਦੀ ਮੀਟਿੰਗ ਵਿੱਚ ਜ਼ਰੂਰ ਆਓ ਕਿ ਜਿਹੜਾ ਆਪਾਂ ਆਪਣਾ ਡਿਸਟ੍ਰਿਕਟ ਅੱਗੇ ਵਧ ਸਕੇ। ਜੈ ਹਿੰਦ, ਜੈ।
ਸਾਰੇ ਪਹੁੰਚੇ ਹੋਏ ਸਾਥੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਨੇ ਸਰਦਾਰ ਰਛਪਾਲ ਸਿੰਘ ਜੀ ਬੱਚਾ ਜੀ ਵੀ, ਜੋ ਕਿ ਸਾਡੇ 321 ਡੀ ਦੇ ਸਾਬਕਾ ਗਵਰਨਰ ਨੇ। ਲਾਸਟ ਈਅਰ ਜੋ ਨਿਕਲਿਆ 2024-25 ਦੇ ਵਿੱਚ ਉਹ ਗਵਰਨਰ ਰਹੇ ਨੇ 321 ਡੀ ਦੇ। ਔਰ ਮੈਨੂੰ ਦੱਸ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਮਲਟੀਪਲ ਦੇ ਵਿੱਚ ਵੀ ਇਹਨਾਂ ਨੂੰ ਵਾਈਸ ਚੇਅਰਮੈਨ ਦੇ ਅਹੁਦੇ ਨਾਲ ਸਨਮਾਨਿਆ ਗਿਆ ਹੈ। ਔਰ ਮੈਂ ਇਸ ਕਰਕੇ ਆਪਣੇ ਕਲੱਬ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਮੈਂ ਦੱਸਣਾ ਚਾਹੁੰਦਾ ਵੀ ਜਿੱਦਾਂ ਅੱਜ ਸਾਡੇ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਸੂਗਰ ਚੈੱਕਅਪ ਕੈਂਪ ਲਗਾਇਆ ਗਿਆ ਹੈ ਔਰ ਜਿਸ ਦੇ ਵਿੱਚ 100 ਮਰੀਜ਼ਾਂ ਨੇ ਅੱਜ ਇੱਥੇ ਸ਼ੂਗਰ ਚੈੱਕਅਪ ਉਹਨਾਂ ਦੀ ਕੀਤੀ ਗਈ ਹੈ। ਔਰ ਜਿਸ ਤਰ੍ਹਾਂ ਕਿ ਸਾਨੂੰ ਅੱਜ ਦਿਸ਼ਾ ਨਿਰਦੇਸ਼ ਦਿੱਤੇ ਨੇ ਸਾਡੇ ਸਾਬਕਾ ਗਵਰਨਰ ਸਰਦਾਰ ਰਛਪਾਲ ਸਿੰਘ ਬੱਚਾ ਜੀ ਵੀ ਨੇ ਜੀ, ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪ੍ਰੋਜੈਕਟ ਲਾਉਣ ਲਈ ਇਹਨਾਂ ਨੇ ਕਿਹਾ ਹੈ, ਅਸੀਂ ਬਹੁਤ ਵੱਧ ਚੜ੍ਹ ਕੇ ਉਹਦੇ ਵਿੱਚ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੰਮ ਕਰਾਂਗੇ। ਜਿਸ ਤਰ੍ਹਾਂ ਕਿ ਬਲੱਡ ਡੋਨੇਸ਼ਨ ਦੇ ਕੈਂਪ ਵੀ ਲਾਏ ਜਾਣਗੇ ਔਰ ਜਿਸ ਤਰ੍ਹਾਂ ਇਹਨਾਂ ਨੇ ਵਿਸ਼ੇਸ਼ ਕਿਹਾ ਕਿ ਇਸ ਸਮੇਂ ਦੇ ਵਿੱਚ ਬੂਟੇ ਲਾਉਣੇ ਬਹੁਤ ਜ਼ਰੂਰੀ ਨੇ, ਕਿਉਂਕਿ ਬੂਟਿਆਂ ਦੀ ਅੱਜਕੱਲ੍ਹ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਸ ਤਰ੍ਹਾਂ ਦਾ ਮਾਹੌਲ, ਜਿਸ ਤਰ੍ਹਾਂ ਦਾ ਪੋਲੂਸ਼ਨ ਸਮਾਜ ਦੇ ਵਿੱਚ ਫੈਲ ਰਿਹਾ, ਉਹਦੇ ਲਈ ਟਰੀ ਪਲਾਂਟੇਸ਼ਨ ਦੇ ਪ੍ਰੋਜੈਕਟ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਲਗਾਵਾਂਗੇ। ਔਰ ਜਿਸ ਤਰ੍ਹਾਂ ਮੈਂ ਦੱਸਣਾ ਚਾਹੁੰਦਾ ਕਿ 2 ਦਿਨ ਬਾਅਦ ਸਾਡੇ ਜੋ ਜਸਪਾਲ ਜੀ ਨੇ, ਜੋ ਸਾਡੇ ਪ੍ਰਧਾਨ ਨੇ ਸਾਡੇ ਲਾਇਨ ਕਲੱਬ ਬੰਗਾ ਨਿਸ਼ਚੇ ਦੇ ਫॉर the year of 2025-26, ਉਹਨਾਂ ਦਾ ਜਨਮ ਦਿਨ ਆ ਰਿਹਾ ਔਰ ਅਸੀਂ ਉਸ ਦਿਨ ਘੱਟ ਤੋਂ ਘੱਟ ਨਹੀਂ ਤਾਂ 100 ਬੂਟੇ ਤੋਂ ਵੱਧ ਉਸ ਦਿਨ ਲਾਵਾਂਗੇ, ਕਿਉਂਕਿ ਉਹਨਾਂ ਨੇ ਇਸ ਗੱਲ ਲਈ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹ ਟਰੀ ਪਲਾਂਟੇਸ਼ਨ ਦੇ ਕਲੱਬ ਪ੍ਰੋਜੈਕਟ ਉਸ ਦਿਨ ਲਾਏ ਜਾਣਗੇ। ਔਰ ਮੈਂ ਬਾਕੀ ਸਾਰੇ ਸਾਡੇ ਵਿੱਚ ਜਿਸ ਤਰ੍ਹਾਂ ਅੱਜ ਪਹੁੰਚੇ ਨੇ ਸਾਡੇ ਰੀਜਨ ਚੇਅਰਮੈਨ ਖੰਨਾ ਜੀ, ਵਿਰਦੀ ਜੀ ਔਰ ਬਾਕੀ ਸਾਰੇ, ਸੂਰੀ ਸਾਹਿਬ ਔਰ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦਾ ਔਰ ਇੱਕ ਵਾਰੀ ਫੇਰ ਵਿਸ਼ਵਾਸ ਦਿਵਾਉਣਾ ਗਵਰਨਰ ਜੀ ਨੂੰ ਕਿ ਜੋ ਜੋ ਇਹਨਾਂ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇਗਾ। ਜੈ ਲਾਇਨਿਜ਼ਮ, ਜੈ ਹਿੰਦ।